ਜਿੰਨੇ ਮੇਰੇ ਭੈਣ ਭਰਾ ਨੌਜਵਾਨ ਬਜ਼ੁਰਗ ਮਾਵਾ ਭੈਣਾ ਸਾਰਿਆਂ ਨੂੰ ਅਪੀਲ ਆ ਕਿ ਕੱਲ ਨੂੰ ਐਤਵਾਰ ਨੂੰ ਅਮਰੀਕਾ ਦਾ ਜਿਹੜਾ ਫਰੈਂਚ ਕੈਂਪ ਹੈ ਸੀਏ ਬਾਬਾ ਵਿਦੀਚੰਦ ਸੋਣੀ ਲੱਖ ਰੋਪ ਸੀਏ ਦੇ ਵਿੱਚ ਕੱਲ ਐਤਵਾਰ ਨੂੰ ਮੀਟਿੰਗ ਰੱਖੀ ਗਈ ਆ ਉਹ ਦੇ ਪਰਿਵਾਰ ਵੱਲੋਂ ਜਿਹੜੇ ਨੌਜਵਾਨ ਨੇ ਐਕਸੀਡੈਂਟ ਕੀਤਾ ਤੇ ਦੰਨ ਜਿਹੜੀਆਂ ਜਾਨਾਂ ਗਈਆਂ ਨੇ ਤੁਸੀਂ ਉਸ ਨੂੰ ਮੁੰਡੇ ਦੀ ਜਿਹੜੀ ਵੀ ਕੋਈ ਮਦਦ ਕਰਨੀ ਆ ਕੋਈ ਕਾਨੂੰਨੀ ਚਾਰਾ ਜੋਈ ਕਰਨੀ ਆ ਕੋ ਕੇਸ ਦੀ ਪੈਰਵਾਈ ਕਰਨੀ ਆ ਵਕੀਲ ਬਕਾਇਦੇ ਕਰਨੇ ਆ ਜਗੂ ਦਸਕਤ ਮਹਿਮਾ ਆ ਦਸਕਤ ਮਹਿਮ ਜਿਹੜੀ ਹੈਗੀ ਹਾਲੇ ਕੋਈ ਦਸਕਤ ਮਹਿਮ ਨਹੀਂ ਭਰਾਓ ਚਲਾਈ ਗਈ ਦਿਲੀ ਹਮਦਰਦੀ ਆ ਉਹਨਾਂ ਪਰਿਵਾਰਾਂ ਨਾਲ ਜਿਹੜੇ ਜਿਨ੍ਹਾਂ ਦੇ ਪਰਿਵਾਰਾਂ ਦੇ ਵਿੱਚੋਂ ਮੈਂਬਰ ਚਲੇ ਗਏ ਆ ਦੁੱਖ ਆ ਬਹੁਤ ਉਸ ਘਟਨਾ ਦਾ ਕਿ ਜਿਹੜਾ ਉਹ ਤਿੰਨ ਜਾਨਾਂ ਗਈਆਂ ਨੇ ਪਤਾ ਨਹੀਂ ਉਸ ਮੁੰਡੇ ਦੀ ਨਗਹਿਲੀ ਆ ਜਾਂ ਉਹਦੀ ਗਲਤੀ ਆ ਜਿਉਂਨੇ ਮਨੁੱਖ ਕੀ ਚੱਲਦਾ ਸੀ ਕਿਉਂਕਿ ਅੱਜ ਕੱਲ ਬਾਹਰ ਤੁਸੀਂ ਤੁਰੇ ਫਿਰਦੇ ਹੋ ਡਾਲਰਾਂ ਦੇ ਚੱਕਰਾਂ 'ਚ ਆ ਇਧਰ ਟਰੱਕ ਦਾ ਗੇਰ ਮਾਰਿਆ ਉਧਰ ਮਾਰਿਆ ਗੇਰ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਮਰੀਕਾ ਰਹਿੰਦੇ ਮੇਰੇ ਸਮੁੱਚੇ ਪੰਜਾਬੀ ਜਿੰਨੇ ਮੇਰੇ ਭੈਣ ਭਰਾ ਨੌਜਵਾਨ ਬਜ਼ੁਰਗ ਮਾਵਾ ਭੈਣਾ ਸਾਰਿਆਂ ਨੂੰ ਅਪੀਲ ਆ ਕਿ ਕੱਲ ਨੂੰ ਐਤਵਾਰ ਨੂੰ ਅਮਰੀਕਾ ਦਾ ਜਿਹੜਾ ਫ੍ਰੈਂਚ ਕੈਂਪ ਹੈ ਸੀਏ ਬਾਬਾ ਵਿਦੀਚੰਦ ਸੋਣੀ ਲੱਖ ਰੋਪ ਸੀਏ ਦੇ ਵਿੱਚ ਕੱਲ ਐਤਵਾਰ ਨੂੰ ਮੀਟਿੰਗ ਰੱਖੀ ਗਈ ਆ ਉਹ ਦੇ ਪਰਿਵਾਰ ਵੱਲੋਂ ਜਿਹੜੇ ਨੌਜਵਾਨ ਨੇ ਐਕਸੀਡੈਂਟ ਕੀਤਾ ਤੇ ਦਿੰਨ ਜਿਹੜੀਆਂ ਜਾਨਾਂ ਗਈਆਂ ਨੇ ਉਨੇ ਸਵਾਨਰ ਚ ਉਹਦੇ ਪਰਿਵਾਰ ਵੱਲੋਂ ਪਰਿਵਾਰਾਂ ਦੇ ਕੋਈ ਨੇੜਲੇ ਬੰਦੇ ਨੇ ਉਹਨਾਂ ਵੱਲੋਂ ਮੀਟਿੰਗ ਰੱਖੀ ਗਈ ਆ ਸੋ ਸਮੁੱਚੇ ਪੰਜਾਬੀਆਂ ਨੂੰ ਅਪੀਲ ਆ ਕੇ ਬਾਈ ਉੱਥੇ ਜ਼ਰੂਰ ਕੱਲ ਨੂੰ ਪਹੁੰਚੋ ਆ ਜਿਹੜਾ ਟਿਕਾਣਾ ਤੁਹਾਨੂੰ ਦੱਸਿਆ ਇੱਥੇ ਪਹੁੰਚ ਕੇ ਤਾਂ ਕਿ ਆਪਾਂ ਤੁਸੀਂ ਉਸ ਮੁੰਡੇ ਦੀ ਜਿਹੜੀ ਵੀ ਕੋਈ ਮਦਦ ਕਰਨੀ ਆ ਕੋਈ ਕਾਨੂੰਨੀ ਚਾਰਾ ਜੋਈ ਕਰਨੀ ਆ ਕੋਈ ਕੇਸ ਦੀ ਪੈਲਵਾਈ ਕਰਨੀ ਆ ਵਕੀਲ ਬਕਾਇਦੇ ਕਰਨੇ ਆ ਜਾਂ ਕੋਈ ਦਸਕਤ ਮਹਿਮ ਆ ਦਸਕਤ ਮਹਿਮ ਜਿਹੜੀ ਹੈਗੀ ਹਾਲੇ ਕੋਈ ਦਸਕਤ ਮਹਿਮ ਨਹੀਂ ਭਰਾਓ ਚਲਾਈ ਗਈ ਹੁਣੇ ਮੇਰਾ ਬਿੱਤਰ ਅਮਰੀਕਾ ਰਹਿੰਦਾ ਰਵੀ ਉਹਨੇ ਦੱਸਿਆ ਕਹਿੰਦਾ ਬਾਈ ਹਲੇ ਕੋਈ ਮਹਿਮਨੇ ਚੱਲ ਰਹੀ ਐ ਇਹ ਤਾਂ ਇੱਕ ਮਲਿਸਆ ਕੋਈ ਕਾਉਂਸਲ ਨਾਉ ਦੀ ਕੁੜੀ ਐ ਆਸਟ੍ਰੇਲੀਆ ਰਹਿੰਦੀ ਐ ਤੇ ਉਹਨੇ ਕਦੇ ਜਾਲੀ ਜਾਂ ਬਣਾ ਕੇ ਆਪਣਾ ਆਹ ਡਰਾਮਾ ਰਚ ਕੇ ਲੋਕਾਂ ਤੋਂ 60 65 ਹਜ਼ਾਰ ਡਾਲਰ ਇਕੱਠਾ ਕਰ ਗਈ 10 ਕਦਮ ਹਮ ਕਹਿੰਦੇ ਨੇ ਚਲਾਤੀ ਗੋ ਫੰਡ ਇਕੱਠਾ ਕਰਨ ਲੱਗੀ ਸੋ ਹਲੇ ਕੋਈ ਗੋ ਫੰਡ ਨਹੀਂ ਇਕੱਠਾ ਕਰ ਰਿਹਾ ਕੋਈ ਹਲੇ ਕੁਝ ਨਹੀਂ ਹੋ ਰਿਹਾ ਇਹ ਵੀ ਆਪਾਂ ਨੂੰ ਬਚਣ ਦੀ ਲੋੜ ਆ ਬਹੁਤ ਅਜਿਹੇ ਬੰਦੇ ਜਿਹੜੇ ਠੱਗ ਆਉਣਗੇ ਲੋਕਾਂ ਨੂੰ ਲੁੱਟਣਗੇ ਤਾਂ ਸੇਟੀ ਲੈਣਗੇ ਵੀ ਆ ਕਰੋ ਜੀ ਆ ਕਰੋ ਹਲੇ ਕੁਝ ਨਹੀਂ ਕੱਲ ਵਾਲੀ ਮੀਟਿੰਗ ਜਿਹੜੀ ਇਸ ਥਾਂ ਤੇ ਰੱਖੀ ਗਈ ਹੈ ਉਦੋਂ ਬਾਅਦ ਇਹ ਪਰਿਵਾਰ ਦੇ ਮੈਂਬਰ ਜਾਂ ਕੁਝ ਹੋਰ ਜਿਹੜੇ ਬੰਦੇ ਜੁੜੇ ਹੋਏ ਆ ਉਹ ਤੈਅ ਕਰਨਗੇ ਕਿ ਅਗਲੀ ਜਿਹੜੀ ਰਣਨੀਤੀ ਆ ਉਹ ਇਸ ਮੁੰਡੇ ਦੇ ਪ੍ਰਤੀ ਕੀ ਲੇਖਣੀ ਆ ਦਿਲੀ ਹਮਦਰਦੀ ਆ ਉਹਨਾਂ ਪਰਿਵਾਰਾਂ ਨਾਲ ਜਿਹੜੇ ਜਿਨ੍ਹਾਂ ਦੇ ਪਰਿਵਾਰਾਂ ਦੇ ਵਿੱਚੋਂ ਮੈਂਬਰ ਚਲੇ ਗਏ ਆ ਦੁੱਖ ਆ ਬਹੁਤ ਉਸ ਘਟਨਾ ਦਾ ਕਿ ਜਿਹੜਾ ਉਹ ਤਿੰਨ ਜਾਨਾਂ ਗਈਆਂ ਨੇ ਪਤਾ ਨਹੀਂ ਉਸ ਮੁੰਡੇ ਦੀ ਨਗਹਿਲੀ ਹੈ ਜਾਂ ਉਹਦੀ ਗਲਤੀ ਹੈ ਜਿਹਨੇ ਮਨਚ ਕੀ ਚੱਲਦਾ ਸੀ ਕਿਉਂਕਿ ਅੱਜ ਕੱਲ ਬਾਹਰ ਤੁਸੀਂ ਤੁਰੇ ਫਿਰਦੇ ਹੋ ਡਾਲਰਾਂ ਦੇ ਚੱਕਰਾਂ 'ਚ ਇਧਰ ਟਰੱਕ ਦਾ ਗੇਰ ਮਾਰਿਆ ਉਧਰ ਮਾਰਿਆ ਗੇਰ ਨਾ ਨਾਂ ਨਾ ਸੁੱਖ ਨਾ ਚੈਣ ਨਾ ਸਬਰ ਡਾਲਰ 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 ਕਰਦੇ ਫਿਰਦੇ ਹੋ ਸੋ ਇਹ ਵੀ ਥੋੜਾ ਸਬਰ ਤੋਂ ਕੰਮ ਲਓ ਡਾਲਰੀ ਰਹਿ ਜਾਣਗੇ ਪੱਲੇ ਨਾ ਸੁੱਢੀਆਂ ਲਾਦਾਂ ਨੇ ਰਹਿਣਾ ਨਾ ਸੋਡਾ ਪੰਜਾਬ ਬਚਣਾ ਤੇ ਆ ਜਿਹੜੇ ਨਵੇਂ ਪੰਗੇ ਜੇ ਪੈਂਦੇ ਆ ਤੇ इवन ਤੁਹਾਨੂੰ ਪਤਾ ਮੈਂ ਮੁੜ ਕੇ ਕਿਵੇਂ ਉਹ ਅਗਲੇ ਤੁਹਾਡੀਆਂ ਕਮਿਊਨਿਟੀਆਂ ਨੂੰ ਟਾਰਗੇਟ ਕਰਦੇ ਆ ਜਿਵੇਂ ਬਾਂਦਰ ਦੇ ਸਿਰ ਤੇ ਪੱਗ ਬੰਨ ਕੇ ਉਹ ਕਿਵੇਂ ਮਖੌਲ ਤੇ ਖੇਲੀ ਡਾ ਰਹੇ ਨੇ ਕਲੇ ਕਿਸੇ ਤਰੀਕੇ ਨਾਲ ਖੇਲੀ ਡਾ ਰਹੇ ਨੇ ਔਰ ਕਿਵੇਂ ਫਲੋਰੀਡਾ ਦਾ ਜਿਹੜਾ ਗਵਰਨਰ ਆ ਉਥੋਂ ਦਾ ਕਿਵੇਂ ਉਸ ਨੌਜਵਾਨ ਨੂੰ ਮੁੰਡੇ ਨੂੰ ਧੌਣ ਤੋਂ ਫੜ ਕੇ ਲਿਆ ਕੇ ਜਹਾਜ਼ ਦੇ ਵਿੱਚ ਉਤਾਰ ਕੇ ਗੱਡੀ ਦੇ ਵਿੱਚ ਬਿਠਾਉਂਦਾ ਤੇ ਕਿਵੇਂ ਫਿਰ ਪੂਰੇ ਅਮਰੀਕਾ ਦੇ ਵਿੱਚ ਪੱਗ ਦੇ ਖਿਲਾਫ ਦਸਤਾਰ ਦੇ ਖਿਲਾਫ ਜਿਹੜਾ ਉਹ ਮਾਹੌਲ ਬਣਾਇਆ ਜਾਂਦਾ ਸੋ ਇਹ ਸਾਨੂੰ ਵੀ ਸੋਚਣ ਦੀ ਲੋੜ ਹੈ ਕਿ ਅਸੀਂ ਨਾ ਇਹ ਜੇ ਮੌਕੇ ਦੇ ਕੇ ਤਾਂ ਬਹਾਨੇ ਭਾਲਦੇ ਆ ਇਹਨਾਂ ਨੇ ਜਿਹੜੀ ਵੀ ਕੋਈ ਆ ਦੋ ਪਾਰਟੀਆਂ ਡੈਮੋਕ੍ਰੈਟਿਕ ਪਾਰਟੀ ਪਬਲਿਕ ਨੂੰ ਇਹਨਾਂ ਦੇ ਆਪਸੀ ਪੇੜ ਹੈ ਉਹ ਆਪਸੀ ਪੇੜ ਦੇ ਵਿੱਚ ਸਾਨਾਂ ਦੇ ਪੇੜ ਦੇ ਧਰਤੀ ਦਾ ਖਾਓ ਛੋਟੇ ਪੇੜ ਦੇ ਆ ਧਰਤੀ ਦਾ ਖਾਓ ਹੁੰਦਾ ਸੋ ਇਹਨਾਂ ਦੇ ਪੇੜ ਦੇ ਵਿੱਚ ਨੁਕਸਾਨ ਕਿਦਾ ਹੋ ਰਿਹਾ ਰਗੜੇ ਆਪਾਂ ਜਾ ਰਹੇ ਆ ਸੋ ਹੁਣ ਅਗਲੇ ਨੇ ਹੋਰ ਕਾਨੂੰਨ ਬਣਾ ਦਨੇ ਆ ਵੀ ਅਸੀਂ ਇਹਨਾਂ ਨੂੰ ਲਾਇਸੈਂਸ ਤਰੀ ਦੇਣੇ ਜੀ ਇਹ ਡਰਾਈਵਰ ਹੀ ਨਹੀਂ ਕਰ ਸਕਦੇ ਜੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਤੁਹਾਡੇ ਸਾਹਮਣੇ ਹੁਣ ਆਉਣਗੀਆਂ ਸੋ ਇਹਨਾਂ ਗੱਲਾਂ ਦਾ ਵੀ ਗ੍ਰੇਜ ਕਰਗੇ ਤੇ ਆਪਾਂ ਆਪਣੇ ਲੋਕਾਂ ਬਾਰੇ ਵੀ ਦੱਸਿਏ ਵੀ ਯਾਰ ਆਪਣੀ ਕੌਮ ਬਾਰੇ ਕਮਿਊਨਿਟੀ ਬਾਰੇ ਇਹਨਾਂ ਲੋਕਾਂ ਨੂੰ ਗੋਰਿਆਂ ਕਾਲਿਆਂ ਨੂੰ ਦੱਸਿਆ ਕਰੋ ਵੱਦੋ-ਵੱਦ ਵੀ ਭਾਈ ਅਸੀਂ ਮਾੜੇ ਬੰਦੇ ਨਹੀਂ ਹੈਗੇ ਪਰ ਜਿਹੜੇ ਕੁਝ ਪਰਸੈਂਟ ਹੁੰਦੇ ਵੀ ਹੈ ਵਿੱਚ ਮਾੜੇ ਮੋਟੇ ਸਾਰੇ ਜੰਗੇਰੀ ਨਹੀਂ ਹੁੰਦੇ ਪੰਜੇ ਗੋਲੇ ਕੋਈਆਂ ਨਹੀਂ ਹੁੰਦੇ ਉਹਦੇ ਲਈ ਤੁਸੀਂ ਸਮੁੱਚੀ ਕੌਮ ਨੂੰ ਟਾਰਗੇਟ ਨਹੀਂ ਕਰ ਸਕਦੇ ਤਾਂ ਇਸ ਕਰਕੇ ਇਹ ਕੈਂਪ ਤੇ ਆ ਜਿਹੜਾ ਫਰੈਂਚ ਕੈਂਪ ਹੈ ਟ੍ਰਕਾਣਾ ਤੁਹਾਨੂੰ ਦੱਸਿਆ ਮੈਂ ਕੱਲ ਨੂੰ ਪਹੁੰਚ ਕੇ ਤੇ ਇਹ ਜਰੂਰ ਤੁਸੀਂ ਇਹਦੀ ਬਦਲ ਕਰੋ ਮੁੰਡੇ ਦੀ ਨੌਜਵਾਨ ਦੀ ਤੇ ਦੂਜੀ ਗੱਲ ਮੈਂ ਫੇਰ ਕਹਿਣਾ ਅੱਗੇ ਵੀ ਮੈਂ ਕਿਹਾ ਸੀਗਾ ਵੀ ਮੁੜਿਓ ਪਰਤਿਓ ਧੋਬੀ ਦੇ ਕੁੱਤੇ ਨਾਲ ਭੈੜੀ ਹੋਣੀ ਆ ਆਸਟ੍ਰੇਲੀਆ ਦੇ ਵਿੱਚ ਦੇਖ ਲਓ ਨਗਰ ਕੀਰਤਨ ਅਗਲੇ ਨੇ ਬੰਦ ਕਰਾਤਾ ਵੀ ਜਾਓ ਇੱਥੇ ਤੁਸੀਂ ਕੱਢ ਸਕਦੇ ਆ ਇੱਥੇ ਤੁਹਾਡੇ ਕਾਨੂੰਨ ਬਣਨੇ ਸ਼ੁਰੂ ਹੋ ਗਏ ਨਸਲੀ ਭੇਦਭਾਵ ਸ਼ੁਰੂ ਹੋ ਗਏ ਸਾਡੇ ਬਜ਼ੁਰਗਾਂ ਦੇ ਉੱਤੇ ਨਸਲੀ ਹਮਲੇ ਹੋਣੀ ਸ਼ੁਰੂ ਹੋ ਗਏ ਤਾਂ ਇਹ ਬਦਨਾਮ ਕੰਮ ਨੇ ਕਟਣਾ ਨਹੀਂ ਤੋ ਇਧਰੋਂ ਜ਼ਮੀਨਾਂ ਵੇਚ ਕੇ ਘਰ ਵੇਚ ਕੇ ਨਾ ਜਾਓ ਕਮਾਈਆਂ ਕਰਕੇ ਵਾਪਸ ਪੰਜਾਬ ਮੁੜਿਓ ਆਬੀ ਤਰਦੀ ਬਿਨਾ ਕਿਤੇ ਨਹੀਂ ਗੁਜ਼ਾਰਾ ਹੁੰਦਾ ਕਿਤੇ ਨਹੀਂ ਟੋਈ ਮਿਲਦੀ। ਸੋ ਮੇਰੀ ਇਹ ਤੁਹਾਨੂੰ ਅਪੀਲ ਆ ਸੁਝਾ ਮੇਰਾ ਵੀਰ ਆਪਣੇ ਬੱਚਿਆਂ ਨੂੰ ਆਪਣੇ ਖੇਤਾਂ, ਵੱਟਾਂ ਨਾਲ, ਬੰਨਿਆਂ ਨਾਲ, ਘਰਾਂ ਨਾਲ, ਪਿੰਡਾਂ ਨਾਲ ਇਸ ਪੰਜਾਬ ਦੀ ਰਕਤਲ ਦੇ ਨਾਲ, ਇਸ ਪੰਜਾਬ ਦੀ ਵਿਰਾਸਤ ਨਾਲ ਜੋੜੋ ਮੇਰਾ ਵੀਰ। ਯਾਰ ਆਪਾਂ ਕਸੂਤੇ ਫਸਦੇ ਜਾ ਰਹੇ ਹਾਂ। ਸੋ ਆ ਮੇਰੀਆਂ ਬੇਨਤੀਆਂ ਤੁਹਾਨੂੰ ਤੇ ਮੇਰਾ ਵੀਰੇ ਜਰੂਰ ਕੱਲ ਨੂੰ ਪਹੁੰਚ ਕੇ ਆਪਾਂ ਉਹਦੀ ਜਿਹੜੀ ਮਤ ਕਰ ਸਕਦੇ ਆ ਅਗਲੀ ਜਿਹੜੀ ਵੀ ਕੋਈ ਸੋਡੇ ਕੋਲੇ ਜਾਣਕਾਰੀ ਆਉਂਦੀ ਆ ਪੁਖਤਾ ਜਾਣਕਾਰੀ ਦੇ ਆਧਾਰ ਦੇ ਉੱਤੇ ਥੋਸ ਗੱਲ ਦੇਖ ਕੇ ਸਮਝ ਕੇ ਉਹਨੂੰ ਚੰਗੀ ਤਰ੍ਹਾਂ ਪੜਤਾਲ ਕਰਕੇ ਕੋ ਗੋਫੰਡ ਦੇਣਾ ਕੋਈ ਦਸਕਤ ਮਿਹਨਤ ਲਾਉਣੇ ਫਿਰ ਚਲਾਇਓ ਨਹੀਂ ਆ ਠੱਗ ਪਤਾ ਨਹੀਂ ਕਿੰਨੇ ਖੜੇ ਹੋ ਜਾਣੇ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ